ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਓ, ਅੱਜ ਖੜੇ ਟਰੈਕਟਰ ਮੰਡੀ ਤਲਵੰਡੀ ਸਾਭੋ, ਆਪਣੇ ਬਾਈ ਸੰਦੀਪ ਬੰਗੀ ਹੈ, ਉਹਨਾਂ ਦੇ ਟਰੈਕਟਰ ਦਿਖਾਉਣ ਲੱਗਿਆ ਤੁਹਾਨੂੰ। ਸੰਦੀਪ ਬੰਗੀ ਤੋਂ ਨੇੜੇ ਤਲਵੰਡੀ ਸਾਭੋ, ਡਿਸਟ੍ਰਿਕਟ ਬਠਿੰਡਾ। ਬਾਈ ਹੋਰਾਂ ਕੋਲ ਟਰੈਕਟਰ ਹੁੰਦੇ ਆ। ਇਹਨਾਂ ਦਾ ਬੇਟਾ ਆਇਆ ਹੋਇਆ ਖੁਸ਼ਵਿੰਦਰ ਸਿੰਘ ਖੁਸ਼ਾ ਬੰਗੀ। ਕੀ ਹਾਲ ਹੈ ਵੀਰੇ? ਹੋਰ ਠੀਕ ਠਾਕ ਹੋ ਬਾਈ?
ਬਹੁਤ ਵਧੀਆ ਬਾਈ ਜੀ, ਵਧੀਆ ਜੀ, ਵਧੀਆ ਜੀ।
ਬਾਈ ਨਾਲ ਮਿਲਾਉਣੇ ਆਪਾਂ ਤੇ ਬਾਈ ਪਹਿਲਾਂ ਥੋੜਾ ਸ਼ੁਰੂ ਚ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਜੀ, ਇਕਾਹਠ ਜ਼ੀਰੋ ਇਕੱਤੀ।
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਬਾਈ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਓ ਤੇ ਆਪਾਂ ਗੱਲਾਂ ਬਾਤਾਂ ਘੱਟ ਕਰੀਏ। ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੀ ਚੱਲਿਓ ਤੇ ਫੋਟੋ ਕੱਲੇ ਕੱਲੇ ਦੀ ਬਾਈ ਭੇਜਣੀ ਜਾਣੀ ਹਨਾ।
ਹਾਂਜੀ ਹਾਂ,
ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲ ਹੀ ਦਿੱਤਾ ਹੈਗਾ। ਸ਼ੁਰੂ ਕਰਦੇ ਆਪਾਂ ਕਿੱਥੋਂ? ਛੱਤੀ ਤੋਂ। ਛੱਤੀ ਦੀ ਹੈ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ, ਆਰ ਸੀ ਦੋ ਹਜ਼ਾਰ ਚੌਦਾਂ ਦੀ ਹੈ, ਚਾਰ ਲੱਖ ਤੇ ਪਚਾਸੀ ਹਜ਼ਾਰ ਬਾਈ ਡਿਮਾਂਡ ਕਰਦਾ ਬਾਈ ਦਾ।
ਹਾਂਜੀ, ਦੋ ਹਜ਼ਾਰ। ਹਾਂਜੀ,
ਆਪਦਾ ਨਾ ਫੋਨ ਨੰਬਰ ਤੇ ਬਾਈ ਨਾਲ ਜਿਹੜੇ ਕੋਈ ਡਿਸਕਾਊਂਟ ਵਗੈਰਾ ਦੇਣਾ ਉਹ ਤੂੰ ਦੱਸ ਦੀ, ਠੀਕ ਹੈ ਬਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦਾ ਦੱਸੀ ਕਰਾ ਕੰਡੀਸ਼ਨ ਮਾੜਾ, ਆਪਣੇ ਕੋਲ ਮਾਈਕ ਹੈ ਨਹੀਂ ਹੈ ਨੇੜੇ ਕਰਕੇ ਵੀ ਬਾਈ ਇਹ ਕੀ ਹਾਲਤ, ਕਿੱਦਾਂ ਟਾਇਰ ਹੈਗੇ ਟਰੈਕਟਰ ਦੇ ਪਚੱਤਰ।
ਇਹਦੇ ਬਾਈ ਨੱਬੇ ਪੈਸੇ ਟਾਇਰ ਆ, ਐਮ ਆਰ ਐਫ ਦੇ ਟਾਇਰ ਹੈਗੇ। ਟਰੈਕਟਰ ਬਹੁਤ ਵਧੀਆ ਹੈਗਾ, ਓਰੀਜਨਲ ਟਰੈਕਟਰ ਆਪਣੇ ਕੋਲੇ ਸਾਫ ਹੀ ਹੁੰਦੇ ਜ਼ਿਆਦਾਤਰ ਟਰੈਕਟਰ ਬਾਈ, ਹਰਿਆਣਾ ਹੁੰਦੇ ਬਾਈ ਸਾਰੇ।
ਠੀਕ ਹੈ ਜੀ। ਨੰਬਰ ਬਾਈ ਜ਼ਿਆਦਾਤਰ ਆਪਣੇ ਕੋਲ ਹਰਿਆਣਾ ਨੂੰ ਤੇ ਹਰਿਆਣਾ, ਐਨਓਸੀ ਵਗੈਰਾ ਸਾਰੇ ਬਿਲਕੁਲ ਬਾਈ ਹੁਣੇ ਦੇਣਗੇ। ਕਾਪੀ ਕਾਗਜ਼ ਇਹ ਟਰੈਕਟਰ ਇਹਨਾਂ ਦੀ ਜ਼ਿੰਮੇਵਾਰੀ ਆਪਣੀ ਯਾਰ ਬੰਦੇ, ਕਿਉਂਕਿ ਪੱਕੇ ਬੰਦੇ ਆ, ਸਾਫ ਸੁਥਰਾ ਜਿਹਾ ਕੰਮ ਆ ਬਾਈ ਹੋਰਾਂ ਦਾ।
ਹਾਂਜੀ ਹਾਂ ਹਾਂ,
ਇਹ ਬਾਈ ਚਾਰ ਲੱਖ ਪਚਾਸੀ ਹਜ਼ਾਰ ਰੇਟ ਹੈ ਤੇ ਮਾਨਤਾਨ ਕਿੰਨਾ ਹੋਊਗਾ ਤੁਹਾਡੇ ਟਰੈਕਟਰ ਤੇ?
ਮਾਨ ਤਾਨ ਹੋ ਜੂ, ਕੋਈ ਗੱਲ ਨਹੀਂ ਬਾਈ ਜੀ।
ਕਿੰਨਾ ਕੁ ਵੀਰੇ?
ਪੈਂਹਠ ਹਜ਼ਾਰ ਦਾ ਦੇ ਦਾਂਗੇ ਬਾਈ।
ਚਾਰ ਲੱਖ ਚਾਰ ਲੱਖ ਪੈਂਹਠ ਹਜ਼ਾਰ ਦਾ।
ਹਾਂਜੀ ਹਾਂਜੀ,
ਠੀਕ ਹੈ ਵੀਰੇ। ਬਾਕੀ ਬਾਈ ਨਾਲ ਗੱਲ ਕਰ ਲਓ ਕਿ ਬਾਈ ਕੋਲੇ ਹੈਗਾ ਫਾਰਮ ਟਰੈਕ ਸੱਠ ਸੁਪਰ ਮੈਕਸ, ਨਵੇਂ ਟਾਇਰਾਂ 'ਚ, ਦੋ ਹਜ਼ਾਰ ਤੇਰਾਂ ਮਾਡਲ ਹੈ, ਇਹ ਵੀ ਹਰਿਆਣਾ ਨੰਬਰ ਹੈ ਹਨਾ।
ਦੋ ਹਜ਼ਾਰ ਤੇਰਾਂ ਮਾਡਲ ਆ ਬਾਈ ਜੀ। ਹਾਂਜੀ ਹਾਂ ਹਾਂ, ਹਰਿਆਣਾ ਬਾਈ ਜੀ, ਬਾਰਾਂ ਪਲਾਈ ਟਾਇਰ ਹੈ ਗੁੱਡੀਅਰ ਦੇ।
ਠੀਕ ਹੈ ਜੀ। ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦਾ ਬਾਈ ਨੇ ਮੁੱਲ ਰੱਖਿਆ।
ਹਾਂਜੀ, ਇਹ ਦੇ ਦਾਂਗੇ ਤਿੰਨ ਲੱਖ ਨੱਬੇ ਹਜ਼ਾਰ ਦਾ ਬਾਈ।
ਬਾਈ ਇਹ ਕਿੰਨੇ ਦਾ ਦੇਣਾ? ਤਿੰਨ ਲੱਖ ਨੱਬੇ ਹਜ਼ਾਰ ਦਾ। ਦਬਾ ਦਬ ਟਰੈਕਟਰ ਦਿਖਾਈ ਚੱਲ ਗਏ, ਅਸੀਂ ਵੱਧ ਤੋਂ ਵੱਧ ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਬਾਈ ਕੋਲੇ ਦੋ ਹਜ਼ਾਰ ਇੱਕੀ ਮਾਡਲ, ਸੋਲਾਂ ਨੌ ਅਠਾਈ ਦੇ ਟਾਇਰਾਂ ਵਾਲਾ, ਸੈਂਟਰ ਗੇਅਰ ਵਾਲਾ, ਟੂ ਸਪੀਡ ਟਰੈਕਟਰ ਹੈਗਾ, ਟੌਪ ਮਾਡਲ ਅੱਠ ਸੌ ਪਚਵੰਜਾ, ਨਵਾਂ ਟਰੈਕਟਰ ਹੈ ਬਿਲਕੁਲ।
ਹਾਂਜੀ,
ਤੁਹਾਨੂੰ ਕੱਲਾ ਕੱਲਾ ਟਰੈਕਟਰ ਅਸੀਂ ਥੋੜਾ ਜਿਹਾ ਸਾਨੂੰ ਦਿਖਾਉਣਾ ਔਖਾ, ਬਾਈ ਨਾਲ ਗੱਲ ਕਰ ਲਿਓ ਕਿਉਂਕਿ ਟਰੈਕਟਰ ਵੱਧ ਤੋਂ ਵੱਧ ਦਿਖਾਉਣੇ ਆ। ਅੱਠ ਸੌ ਪਚਵੰਜਾ ਬਾਈ ਇਹ ਕਿੰਨੇ ਦੇ ਦੇਣਾ?
ਇਹ ਸਾਢੇ ਛੇ ਲੱਖ ਦਾ ਦੇ ਦਾਂਗੇ ਬਾਈ।
ਸਾਢੇ ਛੇ ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ। ਇੱਕੀ ਮਾਡਲ ਟਰੈਕਟਰ, ਟਰੈਕਟਰ ਝਾਤ ਮਾਰ ਲਓ ਤੁਸੀਂ। ਮਗਰਾੜਾ ਮਗਰੂੜਾਂ ਦਾ ਫੁੱਲ ਸਾਫ ਟਰੈਕਟਰ ਆ, ਸੋਹਣਾ ਟਰੈਕਟਰ ਹੈ, ਸਵਰਾਜ ਅੱਠ ਸੌ ਪਚਵੰਜਾ।
ਇਹ ਸਾਫ ਹੀ ਹੁੰਦੇ ਜ਼ਿਆਦਾਤਰ, ਆਪਾਂ ਮਾੜਾ ਟਰੈਕਟਰ ਲੈਂਦੇ ਬਹੁਤ ਘੱਟ ਆ ਜੀ।
ਹਾਂ ਠੀਕ ਹੈ ਬਾਈ, ਠੀਕ ਹੈ ਜੀ। ਅੱਗੇ ਬਾਈ ਕੋਲੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ, ਇਹ ਬਠਿੰਡਾ ਨੰਬਰ ਹੈ।
ਦੋ ਹਜ਼ਾਰ, ਹਾਂਜੀ, ਬਠਿੰਡਾ ਨੰਬਰ ਆ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ ਬਾਈ ਜੀ।
ਅੱਛਾ
ਟਾਇਰ ਟਰੈਕਟਰ ਦੇ ਨੱਬੇ ਪੈਸੇ ਹੈਗੇ, ਮਗਰਲੇ ਟਾਇਰ ਸੀਐਟ ਦੇ ਆ, ਮੂਹਰਲੇ ਟਾਇਰ ਬੀਕੇਟੀ ਦੇ ਬਾਈ ਜੀ।
ਹਾਂਜੀ, ਬੀਕੇਡੀ ਦੇ ਪੂਰਾ ਚੰਗਾ ਟਰੈਕਟਰ ਹੈ ਹਨਾ, ਪੂਰਾ ਸੋਹਣਾ ਟਰੈਕਟਰ ਹੈ।
ਬਹੁਤ ਸੋਹਣਾ ਟਰੈਕਟਰ ਆ ਬਾਈ।
ਸਾਢੇ ਚਾਰ ਲੱਖ ਬਾਈ ਡਿਮਾਂਡ ਕਰਦਾ ਹੈਗਾ। ਇਹ ਕਿੰਨੇ ਦਾ ਮਿਲ ਜੂ ਬਾਈ? ਖੁਸ਼ ਬਾਈ?
ਕਰ ਦਾਂਗੇ ਬਾਈ ਜੀ ਮਾਨਤਾਨ, ਕੋਈ ਗੱਲ ਨਹੀਂ ਫੋਨ ਤੇ ਉਹਦਾ।
ਠੀਕ ਹੈ ਜੀ। ਅੱਗੇ ਬਾਈ ਕੋਲੇ ਸੱਤ ਸੌ ਚੁਤਾਲੀ, ਦੋ ਹਜ਼ਾਰ ਤੇ ਅਠਾਰਾਂ ਮਾਡਲ ਟਰੈਕਟਰ ਆ ਬਾਈ ਜੀ, ਪੰਜ ਲੱਖ ਤੇ ਪੈਂਹਠ ਹਜ਼ਾਰ ਬਾਈ ਡਿਮਾਂਡ ਕਰਦਾ।
ਹਾਂਜੀ,
ਟਾਇਰ ਨਵੇਂ ਆ ਬਿਲਕੁਲ, ਜਮਾ ਨਵਾਂ ਕੋਰਾ ਟਰੈਕਟਰ ਹੈ, ਐਫ ਈ ਹੈਗਾ, ਡੀਟੀ ਮਾਡਲ ਹੈ। ਆ ਦੇ
ਟਾਇਰਾਂ ਟੂਰਾਂ ਦਾ ਬਿੱਲ ਮਿਲ ਜੂਗਾ ਬਾਈ ਜੀ, ਜਿਹੜੇ ਨਵੇਂ ਹੋਣਗੇ ਟਰੈਕਟਰ।
ਟਾਇਰਾਂ ਟੂਰਾਂ ਦਾ ਬਾਈ ਕਹਿੰਦਾ ਬਿੱਲ ਮਿਲ ਜੂਗਾ। ਐਚ ਆਰ ਚੁਤਾਲੀ ਨੰਬਰ ਦਾ, ਫਸਟ ਤਕਰੀਬਨ ਫਸਟ ਪਾਰਟੀ ਦੇ ਟਰੈਕਟਰ ਹੋਣਾ ਨਾ, ਫਸਟ ਓਨਰ ਟਰੈਕਟਰ ਹੈ।
ਹਾਂਜੀ ਹਾਂਜੀ, ਫਸਟ ਓਨਰ ਹੈ ਤਾਂ।
ਠੀਕ ਹੈ, ਬਹੁਤ ਸੋਹਣਾ। ਇੱਕ ਤੁਹਾਨੂੰ ਦੱਸ ਦਈਏ, ਕਈ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਵੀ ਡੀਟੀ ਮਾਡਲ ਕਿਹੜਾ ਹੁੰਦਾ। ਬਾਈ ਜੀ ਡੀਟੀ ਮਾਡਲ ਦੀ ਇਹ ਨਿਸ਼ਾਨੀ ਹੁੰਦੀ ਹੈ, ਇਹ ਰਿਮ ਦੇ ਜਿਹੜੇ ਸੱਤ ਪੰਜਾਹ ਵਾਲੇ ਟਾਇਰ ਹੁੰਦੇ ਆ, ਛੇ ਨਟੀ ਹੱਬ ਹੁੰਦੀ ਹੈ ਇਹਦੀ, ਹੱਬ ਤੇ ਛੇ ਨਟ ਹੁੰਦੇ ਹਨਾ, ਡਬਲ ਡਿਸਟ੍ਰੀਬਿਊਟਰ ਹੁੰਦਾ, ਟੌਪ ਮਾਡਲ ਆ ਜਾਂਦਾ ਰਿਵਰਸ ਵੀਡੀਓ ਚ ਹਨਾ।
ਹਾਂਜੀ, ਡਬਲ ਡਿਸਟ੍ਰੀਬਿਊਟਰ ਹੁੰਦਾ ਬਾਈ, ਟੌਪ ਮਾਡਲ ਹੁੰਦਾ। ਹਾਂਜੀ,
ਅੱਗੇ ਆ ਜਾਂਦਾ ਬਾਈ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ, ਪੰਜਾਬ ਨੰਬਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਨਾਲ ਦੇ ਟਾਇਰ ਨੇ, ਟਰੈਕਟਰ ਬਿਲਕੁਲ ਨਵਾਂ ਹਨਾ, ਕਨੋਪੀ ਕਨੂਪੀ ਲੱਗੀ ਹੈ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਸਾਫ ਲੱਗਿਆ ਹੋਇਆ ਜੀ ਸਮਾਨ ਵੀ ਹੋਇਆ।
ਇਹਦਾ ਪੰਜ ਲੱਖ ਤੇ ਨੱਬੇ ਹਜ਼ਾਰ ਬਾਈ ਖੁਸ਼ੇ ਰੇਟ ਲਿਖਿਆ, ਕਿੰਨੇ ਦਾ ਦੇਣਾ ਜੀ ਇਹ?
ਇਹ ਦੇ ਦਾਂ ਜੀ ਪੰਜ ਲੱਖ ਸੱਠ ਹਜ਼ਾਰ ਦਾ ਜੀ।
ਪੰਜ ਲੱਖ ਸੱਠ ਹਜ਼ਾਰ ਦਾ।
ਹਾਂਜੀ,
ਸਾਢੇ ਚਾਰ ਲੱਖ ਦਾ ਟਰੈਕਟਰ ਤੇ ਲੋਨ ਹੀ ਹੋ ਜੂ ਤੇ ਤਕਰੀਬਨ ਬਾਈ ਦੇ ਸਾਰੇ ਟਰੈਕਟਰ ਤੇ ਲੋਨ ਹੋ ਜੂਗਾ।
ਹੋ ਜੂਗਾ ਜੀ ਆਰਾਮ ਨਾਲ ਜੀ।
ਜੇ ਕਿਸੇ ਨੇ ਲੋਨ ਕਰਾ ਕੇ ਲੈਣੇ ਹੋਣ, ਜੇ ਕੋਈ ਵਿੱਚ ਵੀ ਟਰੈਕਟਰ ਕਟਾਉਣਾ ਤਾਂ ਟਰੈਕਟਰ ਵਿੱਚ ਵੀ ਕੱਟੇ ਜਾਂਦੇ ਹੈਗੇ ਆ, ਪੁਰਾਣਾ ਟਰੈਕਟਰ ਵਿੱਚ ਕਟਾ ਕੇ ਤੁਸੀਂ ਲੈ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਜਾਹ ਪੰਜਾਬ ਨੰਬਰ ਟਰੈਕਟਰ ਹੈ।
ਹਾਂਜੀ
ਅੱਗੇ ਆ ਜਾਂਦਾ ਬਾਈ ਕੋਲੇ ਅੱਠ ਸੌ ਪਚਵੰਜਾ ਇੱਕ ਹੋਰ, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ।
ਹਾਂਜੀ,
ਟਾਇਰ ਟਰੈਕਟਰ ਦੇ ਹੈਗਾ ਪਝੱਤਰ ਅੱਸੀ ਪੈਸੇ, ਸੋਹਣਾ ਟਰੈਕਟਰ ਹੈ ਵੀ ਹਨਾ।
ਸੋਹਣਾ ਟਰੈਕਟਰ ਆ ਜੀ, ਲਗਭਗ ਸਾਰੇ ਸੋਹਣੇ ਆ ਜੀ ਟਰੈਕਟਰ, ਸਾਰੇ ਸੋਹਣੇ ਰੱਖਦੇ ਜੀ ਲਗਭਗ।
ਠੀਕ ਹੈ ਬਾਈ ਜੀ। ਹੈ ਜੀ,
ਆਪਾਂ ਮਾੜਾ ਟਰੈਕਟਰ ਲੈਂਦੇ ਬਹੁਤ ਘੱਟ ਹੈ ਜੀ।
ਵਧੀਆ ਗੱਲ ਆ, ਵਧੀਆ ਗੱਲ ਆ। ਸਾਫ ਸੁਥਰਾ ਟਰੈਕਟਰ ਹੈ ਬਾਈ, ਦੇਖ ਲਓ, ਕੱਲੇ ਕੱਲੇ ਦੀ ਫੋਟੋ ਨਹੀਂ ਭੇਜੀ ਜਾਣੀ, ਬਾਈ ਨਾਲ ਸੰਪਰਕ ਕਰ ਲਓ। ਅੱਗੇ ਬਾਈ ਕੋਲ ਛੱਤੀ ਤੀਹ, ਛੱਤੀ ਤੀਹ ਬਾਈ ਤਿੰਨ ਚਾਰ ਟਰੈਕਟਰ ਦਾ ਛੱਤੀ ਤੀਹ ਹੈ, ਆਪਣੇ ਕੋਲੇ ਵੀ ਹੁੰਦੇ ਆ ਛੱਤੀ ਤੀਹ, ਬਾਈ ਕੋਲੇ ਵੀ ਸਪੈਸ਼ਲਿਸਟ ਹੀ ਆ। ਸੁਪਰ ਹੈ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਕਰਦਾ ਬਾਈ। ਸੱਤਰ ਪਝੱਤਰ ਪੈਸੇ ਟਰੈਕਟਰ ਦੇ ਟਾਇਰ ਆ, ਸਾਫ ਸੁਥਰਾ ਟਰੈਕਟਰ, ਤਿੰਨ ਸਪੀਡ ਟੌਪ ਮਾਡਲ ਹਨਾ ਜੀ।
ਹਾਂਜੀ ਬਾਈ,
ਹਾਂਜੀ, ਇਹ ਕਿੰਨਾ ਦੇ ਦੇਣਾ ਵੀਰੇ?
ਇਹ ਪੈਂਹਠ ਹਜ਼ਾਰ ਦਾ ਦੇ ਦਾਂਗੇ ਬਾਈ ਜੀ।
ਪੈਂਹਠ ਹਜ਼ਾਰ ਦਾ। ਅੱਗੇ ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ ਕੋਲੇ, ਘੋੜਾ ਬੰਪਰ ਲੱਗਿਆ ਹੋਇਆ, ਪੂਰਾ ਚੰਗਾ ਟਰੈਕਟਰ ਆ ਬਾਈ ਜੀ। ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ ਹੈਗਾ ਟਰੈਕਟਰ ਦੀ। ਇਹ ਟਰੈਕਟਰ ਕਿੰਨੇ ਦਾ ਹੋਊਗਾ ਬਾਈ ਕੁਝ?
ਇਹ ਪੈਂਹਠ ਹਜ਼ਾਰ ਦਾ ਹੋ ਜੂ ਬਾਈ ਜੀ।
ਪੰਜ ਲੱਖ ਪੈਂਹਠ ਹਜ਼ਾਰ।
ਹਾਂਜੀ,
ਵਿੱਚ ਚੱਲਦੀ ਚੱਲਦੀ ਵੀਡੀਓ 'ਚ ਫੋਨ ਨੰਬਰ ਫੇਰ ਬੋਲਦੇ, ਕਈ ਵਾਰੀ ਭਰਾਵਾਂ ਨੂੰ ਪਤਾ।
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਬਾਈ, ਇਕਾਹਠ ਜ਼ੀਰੋ ਇਕੱਤੀ,
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਬਾਈ ਦਾ ਮੋਬਾਈਲ ਨੰਬਰ ਹੈ ਬਾਈ ਜੀ, ਨੋਟ ਕਰ ਲਓ, ਚੱਲਦੀ ਚੱਲਦੀ ਵੀਡੀਓ 'ਚ ਦਿਖਾ ਦਿੰਦੇ ਤੁਹਾਨੂੰ। ਅੱਗੇ ਦੇਖੀ ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ, ਵੇਟ ਬੂਟ ਲੱਗੇ ਹੋਏ ਆ। ਅੱਗੇ ਬਾਈ ਕੋਲੇ ਹੈਗਾ ਗਾ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਤੇ ਨੌ ਮਾਡਲ।
ਦੋ ਹਜ਼ਾਰ ਨੌ ਮਾਡਲ।
ਇਹ ਟਰੈਕਟਰ ਨਾਂ ਨਹੀਂ ਹੋਣਾ ਨਾ, ਇਹਦੀ ਪਾਸਿੰਗ ਨਹੀਂ ਹੋਣੀ।
ਹਾਂਜੀ, ਇਹ ਪਾਸਿੰਗ ਟਾਪੀ ਹੋਈ ਹੈ ਜੀ ਦੋ ਹਜ਼ਾਰ ਨੌ ਮਾਡਲ, ਨੰਬਰ ਹਰਿਆਣਾ ਬਾਈ।
ਨੰਬਰ ਇਹਦਾ ਬਾਈ? ਨੰਬਰ ਹਰਿਆਣਾ ਬਾਈ ਜੀ। ਉਹ ਟਰੈਕਟਰ ਸਾਫ ਸੁਥਰਾ ਹੈ, ਨਵੇਂ ਟਾਇਰ ਹੈ ਬਿਲਕੁਲ, ਡਬਲ ਕਲੱਚ ਹੈ ਟਰੈਕਟਰ, ਮੈਨੂਅਲ ਸਟੀਅਰਿੰਗ ਚ ਹੈ। ਤਿੰਨ ਲੱਖ ਤੇ ਪੰਦਰਾਂ ਹਜ਼ਾਰ ਬਾਈ ਡਿਮਾਂਡ ਕਰਦਾ। ਇਹ ਖੁਸ਼ੇ ਕਿੰਨੇ ਦਾ ਮਿਲੂ ਬਾਈ?
ਇਹ ਦੇ ਦਾਂਗੇ ਨੱਬੇ ਹਜ਼ਾਰ ਦਾ।
ਦੋ ਲੱਖ ਤੇ ਬਾਈ ਕਹਿੰਦਾ ਨੱਬੇ ਹਜ਼ਾਰ ਦੇ ਦਾਂਗੇ, ਬਾਕੀ ਫੋਨ ਤੇ ਤੁਸੀਂ ਗੱਲ ਕਰ ਲਿਓ ਹਨਾ।
ਹਾਂਜੀ, ਹਾਂ ਕੋਈ ਗੱਲ ਨਹੀਂ ਜੀ, ਉਹ ਤਾਂ
ਠੀਕ ਹੈ ਜੀ। ਅੱਗੇ ਛੱਤੀ ਤੀਹ ਇੱਕ ਹੋਰ ਹੈ ਬਾਈ ਕੋਲੇ ਪਲੱਸ ਵਾਲਾ ਦੋ ਹਜ਼ਾਰ ਚਾਰ ਮਾਡਲ, ਮੈਨੂਅਲ ਸਟੀਅਰਿੰਗ ਚ ਹੈ, ਟਰੈਕਟਰ ਦੇ ਟਾਇਰ ਹੈਗੇ ਅੱਧੇ ਕ, ਅਗਲੇ ਟਾਇਰ ਵੱਧ ਹੈਗੇ, ਸਾਫ ਸੁਥਰਾ ਜਿਹਾ ਟਰੈਕਟਰ ਹੈ। ਟਰੈਕਟਰ ਦਾ ਮੁੱਲ ਹੈਗਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ। ਕਾਲੇ ਢੱਡ ਵਾਲਾ ਹਨਾ, ਸੈਂਟਰ ਗੇਅਰ ਹੈ।
ਹਾਂਜੀ ਹਾਂ, ਸੈਂਟਰ ਗੇਅਰ ਆ ਬਾਈ, ਚੇਂਜਿੰਗ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈਗਾ।
ਹਾਂਜੀ, ਸੈਂਟਰ ਗੇਅਰ। ਹਾਂਜੀ,
ਹਾਂਜੀ, ਇਹ ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਪੈਂਹਠ ਹਜ਼ਾਰ ਦਾ ਬਾਈ।
ਦੋ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਅੱਗੇ ਬਾਈ ਕੋਲੇ ਅੱਠ ਸੌ ਪਚਵੰਜਾ ਇੱਕ ਹੋਰ ਆ, ਦੋ ਹਜ਼ਾਰ ਤੇ ਸੋਲਾਂ model tractor, full top model ਹੈ, ਸਵਾ ਪੰਜ ਲੱਖ ਰੁਪਇਆ ਬਾਈ ਡਿਮਾਂਡ ਕਰਦਾ ਇਹਦੀ। ਖੁਸ਼ੀ ਬਾਈ, ਇਹ ਕਿੰਨੇ ਦਾ ਹੋਊਗਾ ਟਰੈਕਟਰ?
ਇਹ ਪੰਜ ਲੱਖ ਦਾ ਹੋ ਜੂ ਬਾਈ ਜੀ।
ਪੰਜ ਲੱਖ ਰੁਪਏ ਦਾ। ਇਹ ਬਾਈ ਕੋਲੇ ਟਰੈਕਟਰ ਸੀਗੇ, ਬਾਈ ਕੋਲੇ ਚੌਦਾਂ ਪੰਦਰਾਂ ਟਰੈਕਟਰ ਲੱਗੇ ਹੋਏ ਆ ਮੰਡੀ ਤੇ।
ਇੱਕ ਬਵੰਜਾ ਚਾਰ ਹੋਰ ਹੈਗਾ, ਉਹ ਵੀ ਦੇਖ ਲਓ।
ਆ ਜਾਓ ਜੀ। ਇਹ ਬਵੰਜਾ ਚਾਰ ਟਰੈਕਟਰ ਹੈ ਜੀ, ਕਾਲੇ ਢੱਡ ਵਾਲਾ, ਜਿਹੜਾ ਅੱਜ ਕੱਲ ਬਹੁਤ ਡਿਮਾਂਡ ਬਹੁਤ ਹੈ। ਪਿਛਲੇ ਟਾਇਰ ਬਾਈ ਦੇ ਅਲਾਈਅੰਸ ਤੇ ਪਵਾਏ ਹੋਏ ਆ। ਟਰੈਕਟਰ ਦੇ ਟਾਇਰ ਹੈਗਾ ਪਝੱਤਰ ਅੱਸੀ ਪੈਸੇ, ਟਰੈਕਟਰ ਸਾਫ ਸੁਥਰਾ ਹੈ ਚੰਗੀ ਤਰ੍ਹਾਂ ਅੱਜ, ਕਿਉਂਕਿ ਬਵੰਜਾ ਚਾਰ ਹੈ ਜਿਹੜਾ ਅੱਜ ਕੱਲ ਬਹੁਤ ਜ਼ਿਆਦਾ ਵਿਕ ਰਿਹਾ ਹੈਗਾ ਮੰਡੀ ਤੇ। ਇੱਕ ਦੋ ਸੌਦੇ ਹਰ ਮੰਡੀ ਹੁੰਦੇ ਹੁੰਦੇ ਆ। ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ ਹੈਗਾ। ਚੰਗੀ ਤਰ੍ਹਾਂ ਵੀਡੀਓ ਦੇ।
ਡਬਲ ਪੀਟੂ ਵਾਲਾ ਟਰੈਕਟਰ ਹੈ ਬਾਈ।
ਡਬਲ ਪੀ ਵਾਲਾ ਟਰੈਕਟਰ ਹੈ ਬਾਈ ਕਹਿੰਦਾ ਬਾਈ।
ਸਾਫ ਸੁਥਰਾ ਟਰੈਕਟਰ ਹੈਗਾ।
ਠੀਕ ਹੈ, ਇਹ ਡਬਲ ਪੀ ਵਾਲਾ ਬਾਈ, ਇਹ ਕਿੰਨੇ ਦਾ ਸੌਦਾ ਹੋਊਗਾ?
ਇਹਦਾ ਹੋ ਜੂ ਤਿੰਨ ਲੱਖ ਪੈਂਹਠ ਹਜ਼ਾਰ।
ਤਿੰਨ ਲੱਖ ਪੈਂਹਠ ਹਜ਼ਾਰ ਦਾ। ਬਾਕੀ ਮੌਕੇ ਤੇ ਤੁਹਾਡਾ ਮਾਨਤਾਨ ਹੋ ਜਾਊਗਾ। ਕੁਝ ਬਾਈ ਲਾਸਟ ਤੇ ਇੱਕ ਵਾਰੀ ਫੋਨ ਨੰਬਰ ਤੇ ਐਡਰੈਸ ਬੋਲ ਦਿਓ।
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਬਾਈ।
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਬਾਈ ਦਾ ਮੋਬਾਈਲ ਨੰਬਰ ਹੈ। ਇਹ ਨੰਬਰ ਤੁਸੀਂ ਨੋਟ ਕਰ ਲਓ। ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।